ਭਰਾ ਸੰਦੀਪ ਲੁੱਧਰ ਆਪਾਂ ਨੂੰ ਅੱਜ ਮਿਲਿਆ ਤੇ ਅੱਜ ਕਹਿੰਦਾ ਬਾਈ, ਕਹਿੰਦਾ ਰੌਕ ਦੀ ਟਰਾਈ ਲੈਣੀ ਹੈ। ਅਸੀਂ ਮੈਂ ਆਇਆ ਸੀ ਸਰਵਿਸ ਕਰਾਉਣ ਗੱਡੀ ਦੀ ਤੇ ਬਾਈ ਪਹਿਲਾਂ ਬਾਈ ਉਹ ਦੂਜੀ ਦੀ ਇੱਕ
ਹਾਂ ਹਾਂ, ਐਨ ਦੀ ਲੈ ਕੇ ਆਇਆ ਟਰਾਈ।
ਐਨ ਦੀ ਟਰਾਈ ਕੀਤੀ ਹੈ ਪਹਿਲਾਂ ਹਨਾ, ਤੇ ਹੁਣ ਆਪਾਂ ਕਰਾਂਗੇ ਰੌਕ ਦੀ ਰੌਕ ਦੀ ਟਰਾਈ ਕਰਾਂਗੇ। ਜੇ ਬਾਹਰ ਫਿੱਟ ਪੈ ਗਈ ਤਾਂ ਅਸੀਂ ਝੱਟ ਫਿਰ ਸੌਦਾ ਮਾਰ ਵੀ ਦਿੰਦੇ ਹੁੰਦੇ ਆ। ਕਿਉਂ ਬਾਈ ਸੰਦੀਪ? ਲੈ ਬਈ ਆ ਸੰਦੀਪ ਬਾਈ ਦਾ ਮੁੰਡਾ ਹੈ। ਚਲੋ ਅੱਜ ਉਸਤਾਦ ਆਪਣੇ ਤੇ ਯਕੀਨ ਤਾਂ ਕਰਦੇ ਨੇ ਇੰਨਾ ਕੁ ਤਾਂ ਹੈ।
ਹਾਂਜੀ, ਬੈਲਟ ਬੁਲਟ ਲਾ ਦੇ।
ਲਓ ਜੀ ਭਰਾ ਸਾਡਾ ਸੰਦੀਪ, ਬੈਲਟਾਂ ਲਾਉਣੀਆਂ ਪੈਣਗੀਆਂ ਕਿਉਂਕਿ ਆਪਾਂ ਨੂੰ ਹਨਾ ਇਹ ਸੋਹਣਾ ਸੁਨੇਹਾ ਵੀ ਦੇਣਾ ਆਪਾਂ ਨੇ, ਬੈਲਟ ਤੋਂ ਬਿਨਾਂ ਗੱਡੀ ਚਲਾਇਆ ਕਰੋ। ਇਹ ਪਹਿਲੀ ਵਾਰ ਕਰ ਰਹੇ ਹਾਂ ਬਾਈ ਟਰਾਈ ਲੈ ਰਹੇ ਦੀ?
ਹਾਂ, ਪਸੰਦ ਆਉਂਦੀ ਹੈ।
ਪਹਿਲਾਂ ਵੀ ਟਰਾਈ ਲੈਤੀ ਸੀ?
ਹਾਂ, ਇੱਕ ਵਾਰ, ਹਾਂ, ਪਹਿਲਾਂ ਉਹ ਦੂਈ ਦੀ ਲਈ ਸੀ।
ਅੱਛਾ ਓਕੇ। ਤੇ ਗੱਭਰੂ ਨੂੰ ਦਿਖਾਉਣ ਖਾਤਰ ਆ ਬੈਠਾ ਬਾਈ ਸਾਡੇ ਨਾਲ। ਯਕੀਨ ਤਾਂ ਹੈਗਾ ਸਾਡੇ ਤੇ? ਕੀ ਬਾਤ ਹੈ ਜੀ।
ਪੂਰਾ ਲੈ ਕੇ ਭਾਈ
ਉਹ ਬਾਈ ਪ੍ਰੋਪਰ ਲੌਗ ਬੁੱਕ ਭਰਨੀ ਪੈਂਦੀ ਹੈ ਨਾ, ਦਿਖਾਉਣਾ ਪੈਂਦਾ
ਚੱਲਾਂ ਕਰਾਂਗਾ,
ਚਲੋ ਬਸ ਭਰਤੀ ਕਰੀ
ਕੰਪਨੀ ਨੂੰ ਰਿਕਾਰਡ।
ਚੱਲਾਂਗਾ।
ਹਾਂ ਚਲੋ ਚਲੋ, ਇਹ ਰਿਕਾਰਡ ਰੱਖਣਾ ਪੈਂਦਾ ਨਾ ਬਾਈ ਫਿਰ ਕੰਪਨੀ ਦਿਖਾਉਣ ਲਈ ਨਾ। ਮੈਂ ਵੀ ਡਰਾਈਵ ਕਰ ਲਈ ਹੈ ਨਾ, ਤੇ ਹੁਣ ਉਸਤਾਦ ਸਾਡਾ ਗੱਭਰੂ ਲੈ ਹੁਣ ਬਾਈ ਦਾ ਮੁੰਡਾ ਚਲਾਊਗਾ। ਲੈ ਵੀ ਗੱਭਰੂ ਆ। ਇਹ ਉਸਤਾਦ ਇਹਨੂੰ ਉਹ ਲਾ ਕੇ ਦਿਖਾਈ ਚੰਗਾ, ਜਿਹੜਾ ਆਟੋਮੈਟਿਕ ਵਾਲਾ ਕੀ ਹੁੰਦਾ?
ਅੜਾਸ ਅੜਾਸ ਹੂੰ
ਅਡਾਸ ਅਡਾਸ
ਇਹ ਚਲਾਉਣਾ ਦੇ ਕੋਈ ਨਾ ਤਾਂ ਲੱਗੀ ਜਾਂਦਾ।
ਲਾਈਨ ਚ ਕਰ ਲਓ ਇਹਨੂੰ, ਕਰ ਲਓ ਤੁਸੀਂ ਗੱਡੀ ਨੂੰ ਪੰਜਾਹ ਤੋਂ ਉੱਪਰ ਕਰ ਲਓ, ਸੱਠ ਤੋਂ ਕਰ ਲਓ, ਨੱਬੇ ਨੱਬੇ ਦਾ ਕਰਕੇ ਲਾ ਲਾਂਗੇ ਆਪਾਂ।
ਲਾਈਨ 'ਚ ਹੈ।
ਸੈੱਟ ਦਾ ਬਟਨ ਦੱਬਣਾ ਕੱਲਾ ਬਸ, ਸੈੱਟ ਵਾਲੇ ਬਟਨ ਉੱਪਰ ਜਾਂ ਨੀਚੇ।
ਇੱਧਰ ਇੱਧਰ ਸਾਈਡ ਲਾਵਾਂ?
ਹਾਂ, ਇੱਧਰ ਪੱਟੀ ਜੀ ਕਰ ਲਓ ਇੱਕ ਚ।
ਜਿਹੜੀ ਮਰਜ਼ੀ ਚ ਕਰ ਲੈ, ਇੱਕ ਚ ਕਰ ਲੈ।
ਬਸ ਇੱਧਰ ਪੱਟੀ ਪੱਟੀ 'ਚ ਆਵਾਂ।
ਚਲ ਆ ਟਪਾ ਲਾ ਪਹਿਲਾਂ ਖੱਟ ਜਾ। ਕਿਵੇਂ ਲੱਗ ਰਹੀ ਹੈ ਇਹ?
ਠੀਕ ਹੈ।
ਲੈ ਆ ਪੱਟੀ ਤੋਂ ਬਾਹਰ ਨਹੀਂ ਜਾਂਦੀ ਉਹਨਾਂ ਇਹ।
ਹਾਂ
ਜੇ ਕੋਈ ਚੀਜ਼ ਆ ਤਾਂ ਵੀ ਸੈਂਸਰ ਦੇ ਨਾਲ ਰੁਕ ਜੂ ਹਨਾ।
ਆਪਦੇ ਆਪ ਹੀ ਕਮਾਲ,
ਬ੍ਰੇਕ ਮਾਰੋ।
ਕਮਾਲ ਆ ਯਾਰ।
ਇਹਨੂੰ ਅਡਾਸ ਕਹਿੰਦੇ ਬਾਈ,
ਹਾਂ, ਅਡਾਸ ਲੈਵਲ ਦੋ ਹੈ ਇਹ।
ਅਡਾਸ ਲੈਵਲ ਦੋ ਹੈ।
ਹਾਂ, ਕੋਈ ਨੋਵਾ ਖੜੀ ਹੈ ਨਾ,
ਕੋਈ ਰੇਸ,
ਦੇਖੋ ਜੀ ਆਹ ਪੱਟੀ ਦੇ ਨਾ ਨਾਲ ਨਾਲ ਹੀ ਰਹੂਗੀ ਪੱਟੀ ਦੇ।
ਕੋਈ ਰੇਸ ਨਹੀਂ ਯਾਰ ਹੈ ਨਾ।
ਇੱਧਰ ਰੱਖ ਲਓ।
ਮੈਂ ਕਹਿੰਦਾ ਕੰਮ ਹੋ ਗਿਆ, ਇਹ ਤਾਂ ਵੀ ਮੈਂ ਨਹੀਂ ਕਾਮਯਾਬ ਨਹੀਂ ਗਿਆ ਕੰਮ।
ਇੱਧਰ ਇੱਧਰ
ਇੱਕ ਮਿੰਟ ਆਪਾਂ ਬੰਦ
ਹਾਂ
ਤੇਰੇ ਹੱਥ ਛੱਡ ਰੱਖੇ ਨੇ।
ਹਾਂ ਤੇ
ਹਾਂ ਕਿਆ ਬਾਤ ਹੈ ਨਾ, ਰੇਸ ਤੇ ਪੈਰ
ਰੇਸ ਉੱਤੇ ਪੈਰ ਵੀ ਨਹੀਂ ਹੈਗਾ।
ਨਾ।
ਹੈ ਹਨਾ।
ਹਾਂ, ਨਾ ਹੈ ਨਹੀਂ।
ਹਾਂ, ਸਹੀ ਹੈ ਯਾਰ,
ਆਪ ਹੀ ਮੁੜ ਰਹੀ ਹੈ।
ਵਧੀਆ ਫੰਕਸ਼ਨ ਹੋ ਗਿਆ ਨਾ ਇਹ।
ਪਰਲੀ ਪੱਟੀ ਕਰ ਲਓ ਇਹਨੂੰ, ਪਰਲੀ ਪੱਟੀ ਪੱਟੀ ਜੀ ਕਰੋ।
ਪਹਿਲਾਂ ਫੁੱਲ ਸਪੀਡ ਤੇ ਸੀ, ਉਹ ਟਰੱਕ ਨੇੜੇ ਆ ਗਿਆ, ਫਿਰ ਇਹਨੇ ਆਪਣੇ ਆਪ ਹਨਾ ਅੱਜ ਸਟੀਅਰਿੰਗ ਤੋਂ ਹੱਥ ਛੱਡਿਆ ਹੋਇਆ ਤੇ ਰੇਸ ਤੋਂ ਵੀ ਪੈਰ ਛੱਡੇ ਹੋਏ ਨੇ, ਜਮਾ ਹੁਣ ਸਲੋ ਹੋ ਗਈ।
ਹਾਂ, ਹੋਏ ਫਿਰ।
ਜੇ ਇੱਧਰਲੇ ਪਾਸੇ ਕਰਕੇ ਦਿਖਾਈ ਮੈਨੂੰ
ਇੱਧਰ ਕਬ ਸਪੀਡ ਵੱਜੂਗੀ।
ਆ ਦੇਖ ਕੇ
ਇੱਧਰ ਕਰਕੇ ਛੱਡ ਦੇ।
ਦੇਖ ਕੇ।
ਹਾਂ, ਛੱਡ ਦੇ।
ਚੱਲ ਚੱਲ ਛੱਡ ਦੋ ਨਾ।
ਛੱਡ ਦੋ। ਹਾਂ,
ਲੈ ਬਾਈ
ਨਾ ਨਾ, ਠੀਕ ਹੈ।
ਆ ਦੇਖ, ਆਪਣੇ ਆਪ ਹੱਥ ਛੱਡ ਕੇ ਨਾ, ਹੱਥ ਛੱਡ ਦੇ, ਹੱਥ ਛੱਡ ਦੇ।
ਕਮਾਲ ਆ, ਕਮਾਲ ਆ ਯਾਰ। ਹੁਣ ਉਹ ਟਰੱਕ
ਦੇਖ, ਉਹਦੇ ਜਾ ਕੇ ਕੋਲੇ ਜਾ ਕੇ ਫੇਰ ਰੁਕ ਜੂ ਨਾ।
ਹੂੰ,
ਹਾਂ,
ਦੇਖਦੇ ਆ ਯਾਰ,
ਉਹ ਟਰੱਕ ਦੇ ਜਾ ਕੇ ਕੋਲੇ ਦੇਖਦਾ, ਰੁਕੂ
ਦੇਖਦੇ ਹਾਂ ਰੁਕੂਗੀ ਕਿ ਨਾ।
ਰੁਕ ਜੂ, ਰੁਕ ਜੂ, ਕੋਈ ਗੱਲ
ਰੁਕੂਗੇ ਪੱਕਾ।
ਆਪੇ ਦੱਸ ਤੂੰ ਪਹਿਲੀ ਪਰ ਜਾ ਫਿਰ, ਜਾਂ ਫਿਰ ਵਿੱਚ ਵੱਜ ਕੇ,
ਕਿੰਨੇ ਮੀਟਰ ਤੋਂ ਰੁਕਦੀ ਹੈ ਇਹ?
ਹੌਲੀ ਕਰ ਲਿਆ, ਇੱਧਰੇ ਮੋੜਾਂਗੇ ਆਪਾਂ ਤਾਂ।
ਵਿੱਚ ਵੱਜ ਕੇ ਤਾਂ ਰੁਕੂਗੀ।
ਨਾ ਨਾ ਨਾ, ਕੋਈ ਨੀ, ਜਾਣ ਦੋ।
ਰੁਕ ਗਈ ਓਏ, ਜਾਣ ਦੇ ਸਿੱਧੀ ਜਾਣ।
ਸਿੱਧੀ ਹੈ।
ਆ ਰੁਕ।
ਹਾਂ ਕਰਦੇ, ਦੇਖ ਹੌਲੀ ਹੋ ਗਈ।
ਹਾਂ ਓਏ,
ਆ ਦੇਖੋ, ਆਪਣੇ ਆਪ ਹੌਲੀ ਹੋ ਗਈ ਨਾ।
ਟਰੱਕ ਦੀ ਸਪੀਡ ਜਿੰਨੀ ਸਪੀਡ ਹੋ ਗਈ, ਦੇਖ ਲਾ।
ਹੁਣ ਜਿਵੇਂ ਟਰੱਕ ਪਰਾਂ ਹੋ ਗਿਆ ਫੇਰ ਦੇ ਜੇ ਨਹੀਂ ਪਤਾ।
ਆ ਕੇ ਉਹ
ਹੁਣ ਪਰਲੇ ਚ ਕਰ ਲਾ ਹੁਣ।
ਟਰੈਕਟਰ ਦੇ ਵੀ ਕਰ ਦੂਗੀ।
ਰੋਕ ਲਾ, ਰੋਕ ਲਾ, ਪਰਲੇ ਪਾਸੇ ਰੋਕ।
ਨਾ ਨਾ, ਰੋਕਣ ਦੀ ਲੋੜ ਹੀ ਨਹੀਂ।
ਦੇਖ ਦੇ।
ਚੱਲ ਹੁਣ ਤਾਂ ਰਹਿਣੇ ਦੇ।
ਕਿਉਂ ਗੱਭਰੂ, ਕਿਵੇਂ ਲੱਗਿਆ ਫਿਰ ਕੰਮ?
ਵਧੀਆ ਜੀ। ਆ ਵੀ
ਉਹ ਦੱਸ ਜਿਹੜਾ ਬਗੈਰ ਅਹ, ਮਤਲਬ ਸਟੀਅਰਿੰਗ।
ਰਡਾਰ, ਹਾਂ ਉਹ ਵੀ ਘੈਂਟ ਹੈ, ਵਧੀਆ।
ਹਾਂ, ਘੈਂਟ ਆ ਨਾ?
ਹਾਂਜੀ
ਆਪਣੇ ਆਪ ਸੈਂਸ ਫੜਦਾ ਨਾ ਜਿਵੇਂ ਕੋਈ।
ਹਾਂਜੀ, ਲੰਬੇ ਰਾਹ ਵਾਸਤੇ ਵਧੀਆ, ਜਿਵੇਂ ਕਸ਼ਮੀਰ ਕਸ਼ਮੀਰ ਜਾਣਾ ਹੋਵੇ।
ਹਾਂ, ਖਿੱਚ ਕੇ ਰੱਖੋ ਦਾ ਕੰਮ ਹਨਾ।